ਮਲਕੀਤ ਰੌਣੀ ਸਾਹਿਬ, ਗੁਰਪ੍ਰੀਤ ਕੌਰ ਭੰਗੂ ਸਾਹਿਬਾ, ਜੀ ਆਇਆਂ ਨੂੰ ਜੀ, ਕੈਸੇ ਹੋ ਤੁਸੀਂ?
ਬਹੁਤ ਵਧੀਆ, ਇੱਥੇ ਆ ਕੇ ਹੋਰ ਵੀ ਵਧੀਆ ਹੋ ਗਏ।
ਲੱਗ ਰਿਹਾ ਕਿ ਤੁਸੀਂ ਪਹਿਲੀ ਵਾਰੀ ਪੰਜਾਬ ਆਏ ਹੋ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਕੋਈ ਫਰਕ ਵੇਖ ਰਹੇ ਹੋ ਜਾਂ ਫਿਰ ਫੀਲ ਨਹੀਂ ਹੋ ਰਿਹਾ ਕਿ ਉਧਰ ਹੋ ਜਾਂ ਇੱਧਰ ਹੋ?
ਕੀ ਫੀਲ ਹੋ ਰਿਹਾ ਹੈ, ਇਹ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਬੜੀ ਦੇਰ ਤੋਂ ਤਾਂਘ ਸੀ ਕਿ ਅਸੀਂ ਆਪਣਿਆਂ ਨੂੰ ਕਦੋਂ ਮਿਲਣਾ ਹੈ, ਕਦੋਂ ਗਲਵੱਕੜੀ ਪਊਗੀ ਇਹ। ਖੁਸ਼ਕਿਸਮਤੀ ਨਾਲ
ਇੱਥੇ ਜੀ ਅਸੀਂ ਗੱਲ ਕਰਾਂਗੇ ਚੜ੍ਹਦੇ ਪੰਜਾਬ ਦੇ ਐਕਟਰਸ ਦੀ। ਐਕਟਰਸ ਜਿਹੜੇ ਨੇ ਚੜ੍ਹਦੇ ਪੰਜਾਬ ਦੇ ਆਏ ਦੇ ਨੇ ਲਹਿੰਦੇ ਪੰਜਾਬ ਦੇ ਵਿੱਚ, ਤੇ ਲਹਿੰਦੇ ਪੰਜਾਬ ਦੇ ਵਿੱਚ ਜਿਹੜੇ ਚੈਨਲਸ ਨੇ ਉਹਨਾਂ ਨੇ ਇਹਨਾਂ ਦਾ ਇੰਟਰਵਿਊ ਕੀਤਾ ਹੈ। ਇਹ ਐਕਟਰਸ ਨੇ ਬਹੁਤ ਫੇਮਸ ਪੰਜਾਬੀ ਮੂਵੀਜ਼ ਦੇ ਐਕਟਰਸ ਨੇ, ਨਾਲ ਹੋਰ ਵੀ ਲੋਕ ਨੇ। ਇੱਥੇ ਇਹਨਾਂ ਦਾ ਇੰਟਰਵਿਊ ਜਿਹੜਾ ਪਾਕਿਸਤਾਨ ਦੇ ਚੈਨਲ ਤੇ ਇੰਨਾ ਵਾਇਰਲ ਹੋਇਆ ਦਾ, ਹਰ ਕੋਈ ਇਹਦੇ ਬਾਰੇ ਵਿੱਚ ਗੱਲ ਕਰਦਾ ਪਿਆ। ਤੇ ਇੱਥੇ ਕੋਈ ਵੀ ਆਉਂਦਾ ਪਾਕਿਸਤਾਨ ਦੇ ਵਿੱਚ, ਪੰਜਾਬੀ ਆਉਂਦਾ ਤੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦਾ ਹੈ। ਕੀ ਵਜ੍ਹਾ ਹੈ ਕਿ ਇਮੋਸ਼ਨਲ ਕਿਉਂ ਹੋ ਜਾਂਦੇ ਨੇ ਬਹੁਤ ਸਾਰੇ ਲੋਕ ਪਾਕਿਸਤਾਨ ਆ ਕੇ? ਬਹੁਤ ਇੰਟਰਸਟਿੰਗ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਆਖਿਰ ਤੱਕ ਵੇਖਣੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਤੇ ਚਲਦੇ ਹਾਂ, ਦੇਖਦੇ ਹਾਂ ਵੀਡੀਓ।
मेरे अल्फाज कम पड़ रहे हैं, इतने बड़े बड़े दो अदाकार हमारे साथ स्टूडियोज में मौजूद हैं, ਮਲਕੀਤ ਰੌਣੀ ਸਾਹਿਬ, ਗੁਰਪ੍ਰੀਤ ਕੌਰ ਭੰਗੂ ਸਾਹਿਬਾ, ਜੀ ਆਇਆਂ ਨੂੰ ਜੀ, ਕੈਸੇ ਹੋ ਤੁਸੀਂ?
ਬਹੁਤ ਵਧੀਆ, ਇੱਥੇ ਆ ਕੇ ਹੋਰ ਵੀ ਵਧੀਆ ਹੋ ਗਏ।
ਲੱਗ ਰਿਹਾ ਕਿ ਤੁਸੀਂ ਪਹਿਲੀ ਵਾਰੀ ਪੰਜਾਬ ਆਏ ਹੋ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਕੋਈ ਫਰਕ ਵੇਖ ਰਹੇ ਹੋ ਜਾਂ ਫਿਰ ਫੀਲ ਨਹੀਂ ਹੋ ਰਿਹਾ ਕਿ ਉਧਰ ਹੋ ਜਾਂ ਇੱਧਰ ਹੋ?
ਕੀ ਫੀਲ ਹੋ ਰਿਹਾ ਹੈ, ਇਹ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਬੜੀ ਦੇਰ ਤੋਂ ਤਾਂਘ ਸੀ ਕਿ ਅਸੀਂ ਆਪਣਿਆਂ ਨੂੰ ਕਦੋਂ ਮਿਲਣਾ ਹੈ, ਕਦੋਂ ਗਲਵੱਕੜੀ ਪਊਗੀ ਇਹ। ਖੁਸ਼ਕਿਸਮਤੀ ਨਾਲ ਸਾਨੂੰ ਕੱਲ੍ਹ 18 ਤਰੀਕ ਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਤਾਂ ਜਦੋਂ ਉੱਡ ਕੇ ਮਿਲੇ ਤਾਂ ਇਹ ਲੱਗਿਆ ਕਿ ਅੰਦਰ ਦੀ ਜਿਹੜੀ ਭੁੱਖ ਸੀ ਉਹ ਥੋੜ੍ਹੀ ਥੋੜ੍ਹੀ ਲਹਿਣੀ ਸ਼ੁਰੂ ਹੋ ਗਈ ਤੇ ਹੁਣ ਤੁਹਾਨੂੰ ਮਿਲ ਕੇ ਹੋਰ ਵੀ ਚੰਗਾ ਲੱਗ ਰਿਹਾ ਹੈ। ਆਪਣੇ ਜਦੋਂ ਆਪਣੇ ਮਿਲਦੇ ਨੇ ਤੇ ਜੋ ਪਿਛਲੇ ਦਹਾਕੇ 'ਚ ਸਾਰਾ ਕੁਝ ਹੋਇਆ, ਉਹ ਅੱਖਾਂ ਰਾਹੀਂ ਜਦੋਂ ਵਹਿ ਤੁਰਿਆ, ਬਹੁਤ ਕੰਟਰੋਲ ਕਰਨਾ ਔਖਾ ਹੋ ਗਿਆ। ਪਰ ਫਿਰ ਵੀ ਜਿਹੜੀ ਇੰਨੀ ਮੁਹੱਬਤ ਮਿਲੀ, ਇੰਨਾ ਪਿਆਰ ਮਿਲਿਆ, ਇੰਨਾ ਸਤਿਕਾਰ ਮਿਲਿਆ, ਸਭ ਕੁਝ ਭੁੱਲ ਭੁਲਾ ਕੇ ਜਦੋਂ ਜੱਫੀ ਪਈ ਤਾਂ ਇਹ ਲੱਗਦਾ ਕਿ ਸਾਰੀ ਥਕਾਵਟ ਸੀ ਜਿਹੜੀ ਸਦੀਆਂ ਦੀ, ਉਹ ਉਤਰ ਗਈ।
ਰੌਣੀ ਸਾਹਿਬ, ਤੁਹਾਨੂੰ ਵੀ ਕਹਾਂਗੇ ਜੀ ਆਇਆਂ ਨੂੰ। ਤੇ ਦੱਸੋ ਕਿ ਕੀ ਤੁਹਾਨੂੰ ਡਿਫਰੈਂਸ ਲੱਗਿਆ ਹੈ ਪਾਕਿਸਤਾਨੀ ਪੰਜਾਬ ਤੇ ਇੰਡੀਅਨ ਪੰਜਾਬ ਵਿੱਚ, ਜਾਂ ਬਹੁਤ ਬਹੁਤ ਸਾਰੀ ਮੁਮਾਸਲਤਾਂ ਨੇ, ਬਹੁਤ ਸਾਰੇ ਇੱਕ ਜੈਸੀ ਚੀਜ਼ਾਂ ਨੇ ਜੇ ਤੁਸੀਂ ਸੈਲੀਬ੍ਰੇਟ ਕਰ ਸਕਦੇ ਹੋ?
ਕੋਈ ਬਹੁਤ ਵੱਡਾ ਫਰਕ ਉਸ ਤਰ੍ਹਾਂ ਨਹੀਂ ਲੱਗਿਆ, ਪਰ ਜਿਹੜੀ ਇਹ ਲਹਿੰਦੇ ਪੰਜਾਬ ਦੀ ਮਹਿਮਾਨ ਨਵਾਜ਼ੀ ਹੈ ਨਾ, ਉਹਦੇ ਬਹੁਤ ਕਾਇਲ ਹਾਂ। ਸਾਰਾ ਚੜ੍ਹਦਾ ਪੰਜਾਬ ਉਹਦਾ ਕਾਇਲ ਹੈ। ਹੁਣ ਤੋਂ ਨਹੀਂ, ਜਦੋਂ ਅਸੀਂ ਬਚਪਨ ਤੋਂ ਸੁਣਦੇ ਆਏ ਹਾਂ, ਜਦੋਂ ਸਾਡੇ ਵੱਡੇ ਵੀ ਇਸ ਪਾਸੇ ਆਉਂਦੇ ਸੀਗੇ ਤਾਂ ਉਹਨਾਂ ਤੋਂ ਜਦੋਂ ਪੁੱਛਦੇ ਸੀਗੇ, ਉਹ ਇੱਕੋ ਗੱਲ ਕਹਿੰਦੇ ਸੀ, ਕਹਿੰਦੇ ਬਾਕੀ ਚੀਜ਼ਾਂ ਤਾਂ ਬਹੁਤ ਤੁਹਾਨੂੰ ਕਿਤੇ ਵੀ ਮਿਲ ਸਕਦੀਆਂ ਨੇ, ਪਰ ਉਹ ਜਿਹੜੀ ਲਹਿੰਦੇ ਪੰਜਾਬ ਵਾਲਿਆਂ ਦੀ ਮਹਿਮਾਨ ਨਵਾਜ਼ੀ, ਉਹ ਤੁਹਾਨੂੰ ਦੁਨੀਆ 'ਚ ਕਿਤੇ ਨਹੀਂ ਮਿਲੇਗੀ। ਸੋ ਮੈਂ ਡਰਾਮੇ ਦਾ ਕਲਾਕਾਰ ਹਾਂ, ਰੰਗਮੰਚ ਦਾ ਕਲਾਕਾਰ ਹਾਂ, ਕਿਉਂਕਿ ਮੇਰੀ ਸ਼ੁਰੂਆਤ ਉੱਥੋਂ ਹੋਈ ਹੈ ਕਲਾਕਾਰੀ ਸਫ਼ਰ ਦੀ।
ਅਸੀਂ ਨਾ, ਮੈਂ ਕੱਲ੍ਹ ਵੀ گل ਕਰ ਰਿਹਾ ਸੀਗਾ ਤੇ ਅਸੀਂ ਇੱਕ ਨਾਟਕ ਉਦੋਂ ਕਰਦੇ ਹੁੰਦੇ ਸੀਗੇ ਜਿਹਦਾ ਨਾਂ ਸੀਗਾ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ। ਸੋ ਅਸੀਂ ਜਦੋਂ ਦੇ ਇੱਥੇ ਪਹੁੰਚੇ, ਸਾਨੂੰ ਐਂ ਲੱਗਦਾ ਕਿ ਅਸੀਂ ਜੰਮ ਗਏ ਹਾਂ। ਸੋ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਇਹ, ਸਾਡੇ ਲਈ ਜ਼ਿੰਦਗੀ ਦਾ ਬਹੁਤ ਵੱਡਾ ਤੇ ਸੋਹਣਾ ਸਫ਼ਰ ਹੈ ਇਹ। ਹਾਲਾਂਕਿ ਬਹੁਤ ਸਾਰੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਇਸ ਕਲਾ ਦੇ ਰਾਹੀਂ, ਪਰ ਕਦੇ ਵੀ ਇੰਨੀ ਐਕਸਾਈਟਮੈਂਟ, ਕਦੇ ਵੀ ਐਡਾ ਉਤਸ਼ਾਹ ਤੇ ਕਦੇ ਵੀ ਐਡਾ ਚਾਅ ਨਹੀਂ ਸੀ ਚੜ੍ਹਿਆ। ਸਾਨੂੰ ਪਤਾ ਹੈ, ਅਸੀਂ ਮੈਡਮ ਨਾਲ ਗੱਲ ਸਾਂਝੀ ਕਰ ਰਹੇ ਸੀਗੇ, ਆਉਣ ਤੋਂ ਪਹਿਲਾਂ ਪੂਰੀ ਰਾਤ ਸਾਨੂੰ ਐਂ ਲੱਗਦਾ ਰਿਹਾ ਕਿ ਦਿਨ ਕਿਤੇ ਅਸੀਂ ਲੇਟ ਤਾਂ ਨਹੀਂ ਹੋ ਜਾਵਾਂਗੇ, ਮਤਲਬ ਪੂਰੀ ਰਾਤ ਸੌਂ ਨਹੀਂ ਸਕੇ। ਜਦੋਂ ਅਸੀਂ ਵਾਹਗਾ ਕ੍ਰਾਸ ਕਰ ਲਿਆ, ਸਾਨੂੰ ਉਦੋਂ ਵੀ ਨਹੀਂ ਸੀ ਲੱਗ ਰਿਹਾ ਕਿ ਅਸੀਂ ਲਾਹੌਰ 'ਚ ਆ ਗਏ ਹਾਂ ਸੱਚੀ। ਇੱਕ ਦੂਜੇ ਨੂੰ ਪੁੱਛ, ਸੱਚੀ ਆਪਾਂ ਲਾਹੌਰ 'ਚ ਆ ਗਏ ਹਾਂ? ਸੋ ਉਹਨਾਂ ਸਮਿਆਂ 'ਚ ਮੈਂ ਗੱਲ ਕੀਤੀ ਕਿ ਸਾਡੀ ਕਲਾ ਦੀ ਸ਼ੁਰੂਆਤ ਹੋਈ, ਅਸੀਂ ਉਹ ਨਾਟਕ ਕਰਦੇ ਸੀ, ਹੋਰ ਬਹੁਤ ਸਾਰੇ ਨਾਟਕ ਕਰਦੇ ਰਹੇ ਹਾਂ ਅਸੀਂ, ਜਿਹਦੇ ਵਿੱਚ ਲਹਿੰਦੇ ਪੰਜਾਬ ਦਾ ਜ਼ਿਕਰ ਵੀ ਸੀਗਾ। ਤਾਂ ਅਕਸਰ ਸਾਡੇ ਜਿਹੜੇ ਗਾਇਕ ਕਲਾਕਾਰ ਸਨ, ਉਹ ਸਾਡੇ ਨਾਟਕ ਤੋਂ ਪਹਿਲਾਂ, ਡਰਾਮੇ ਤੋਂ ਪਹਿਲਾਂ ਜਦੋਂ ਅਸੀਂ ਤਿਆਰ ਹੁੰਦੇ ਸੀ, ਪਿੱਛੇ ਕਾਸਟਿਊਮ ਵਗੈਰਾ, ਮੇਕਅਪ ਕਰਦੇ ਸੀਗੇ, ਤਾਂ ਇੱਕ ਗੀਤ ਗਾਇਆ ਕਰਦੇ ਸੀ। ਤੇ ਮੈਨੂੰ ਗੀਤ ਇਹ ਤੇ ਨਹੀਂ ਪਤਾ ਕਿ ਕਿਹਨੇ ਲਿਖਿਆ ਸੀ, ਪਰ ਸਾਡੇ ਤੇ ਡਰਾਮੇ ਵਾਲੇ ਬਹੁਤ ਸਾਰੇ ਲੋਕਾਂ ਨੇ ਗਾਇਆ ਉਹ ਗੀਤ। ਉਹ ਗੀਤ ਸੀਗਾ ਕਿ ਸਾਡੇ ਨਾਲੋਂ ਚੰਗੇ ਨੇ ਜਨੌਰ ਹਮੀਦਿਆ, ਬਿਨਾਂ ਵੀਜ਼ੇ ਜਾਂਦੇ ਨੇ ਲਾਹੌਰ ਹਮੀਦਿਆ।
ਵਾਹ, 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 ਵਾਹ।
ਸੋ ਸਾਡੇ ਲਈ ਤਾਂ ਇਹ ਇੱਕ ਵੀਜ਼ਾ ਲਾ ਕੇ ਅਸੀਂ ਇਜਾਜ਼ਤ ਲੈ ਕੇ ਆਉਂਦੇ ਹਾਂ, ਪਰ ਫਿਰ ਵੀ ਜਿਹੜੀਆਂ ਮੋਹ ਮੁਹੱਬਤਾਂ, ਸਾਡਾ ਜਿਹੜਾ ਮੁਹੱਬਤੀ ਸਵਾਗਤ ਲੋਕਾਂ ਨੇ ਦਿਲਾਂ ਦੀਆਂ ਗਹਿਰਾਈਆਂ ਚੋਂ ਕੀਤਾ, ਸੋ ਅਸੀਂ ਸਦਾ ਰਿਣੀ ਰਹਾਂਗੇ। ਇਹ ਲੱਗਦਾ ਕਿ ਅਸੀਂ ਹਰ ਸਾਲ ਆਈਏ ਤੇ ਹਰ ਸਾਲ ਇਹ ਮੁਹੱਬਤਾਂ ਇਸੇ ਤਰ੍ਹਾਂ ਗੂੜ੍ਹੀਆਂ ਬਣੀਆਂ ਰਹਿਣ।
ਅਸੀਂ ਵੀ ਇਹੋ ਹੀ ਚਾਹਵਾਂਗੇ। ਅੱਛਾ, ਗੁਰਪ੍ਰੀਤ ਸਾਹਿਬਾ ਥੋੜ੍ਹੇ ਜਿਹੇ ਇਮੋਸ਼ਨਲ ਹੋ ਗਏ ਨੇ ਖਾਸੀ, ਮੇਰੇ ਖਿਆਲ ਹੈ ਪੰਜਾਬ ਤੋਂ ਤੁਸੀਂ ਲਾਹੌਰ ਦੇ ਸਫ਼ਰ ਦੇ ਉੱਤੇ ਜੇਹੜੀ ਗੱਲ ਹੋ ਰਹੀ ਹੈ, ਉਹਦੇ ਉੱਤੇ ਇਮੋਸ਼ਨਲ ਹੋਏ, ਸਾਡੇ ਨਾਲ ਵੀ ਸ਼ੇਅਰ ਕਰੋ।
ਯਕੀਨ ਨਹੀਂ ਆ ਰਿਹਾ ਕਿ ਅਸੀਂ ਲਾਹੌਰ 'ਚ ਬੈਠੇ ਹਾਂ। ਮੈਨੂੰ ਤਾਂ ਇਹ ਲੱਗਿਆ ਕਿ ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਉਹ ਜਿਹੜੀ ਤਾਰ ਹੈ ਉਹਨੂੰ ਕ੍ਰਾਸ ਕਰਕੇ ਤੁਹਾਡੇ ਕੋਲ ਆ ਗਏ। ਤੇ ਅੱਜ ਸ਼ਬਦ ਥੋੜ੍ਹੇ ਪੈ ਰਹੇ ਨੇ, ਪਰ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਤੇ ਸਾਨੂੰ ਇਹ ਲੱਗਦਾ ਹੈ ਕਿ ਜਿਵੇਂ ਮਲਕੀਤ ਨੇ ਕਿਹਾ ਕਿ ਹੁਣ ਤਾਂ ਸਾਡਾ ਰਾਹ ਹੀ ਖੁੱਲ੍ਹ ਗਿਆ, ਅਸੀਂ ਹਰੇਕ ਸਾਲ ਆਈਏ ਤੇ ਇਸੇ ਤਰ੍ਹਾਂ ਤਰੀਕੇ ਨਾਲ ਵੱਖ-ਵੱਖ ਨਾਟਕਾਂ ਦੇ ਰੂਪ ਵਿੱਚ ਆਈਏ, ਪੰਜਾਬੀ ਮਾਂ ਬੋਲੀ ਦੇ ਉੱਤੇ ਜੋ ਪ੍ਰੋਗਰਾਮ ਹੋ ਰਹੇ ਨੇ ਉਹਨਾਂ 'ਚ ਪਾਰਟੀਸਪੇਟ ਕਰਨ ਲਈ ਆਈਏ। ਜੋ ਕੱਲ੍ਹ ਦਾ ਪਹਿਲਾ ਦਿਨ ਸੀ ਕਾਨਫਰੰਸ ਦਾ, ਬਾਕਮਾਲ ਸੀ, ਸਾਨੂੰ ਉੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਸਾਨੂੰ ਇਹ ਲੱਗਦਾ ਹੈ ਕਿ ਜੇ ਇਹੋ ਜਿਹੀਆਂ ਕਾਨਫਰੰਸਾਂ ਹੁੰਦੀਆਂ ਰਹਿਣ, ਸਾਡਾ ਇਹ ਜਿਹੜਾ ਸਿੱਖਣ ਸਿਖਾਉਣ ਦਾ ਆਦਾਨ ਪ੍ਰਦਾਨ ਹੁੰਦਾ ਰਵੇ, ਤਾਂ ਸਾਡੀਆਂ ਇਹ ਸਾਂਝਾਂ ਹੋਰ ਵੀ ਡੂੰਘੀਆਂ ਹੁੰਦੀਆਂ ਰਹਿਣ।
ਬਿਲਕੁਲ, ਤੇ ਤੁਸੀਂ ਇਹ ਕਿਹਾ ਕਿ ਇਹ ਤੁਹਾਡੀ ਕਿਸਮਤ ਹੈ ਕਿ ਤੁਸੀਂ ਇੱਥੇ ਆਏ ਹੋ, ਇਹ ਸਾਡੀ ਕਿਸਮਤ ਹੈ ਕਿ ਤੁਸੀਂ ਪਹੁੰਚੇ ਹੋ ਇੱਥੇ ਤੇ ਅੱਜ ਸਾਡੇ ਮੰਚ ਤੇ
ਹੋਰ ਵੀ ਲੱਕੀ ਹੈਗੇ ਆਂ ਕਿ ਐਕਸਪ੍ਰੈਸੋ ਦੇ ਤੁਸੀਂ ਸੈੱਟ ਤੇ ਆ ਗਏ ਹੋ।
ਅੱਛਾ, ਰੋਨੀ ਸਾਹਿਬ, ਤੁਸੀਂ ਪਾਰਟੀਸਪੇਟ ਕੀਤਾ ਹੈ ਪੰਜਾਬੀ ਕਾਨਫਰੰਸ ਤੇ, ਤੇ ਤੁਸੀਂ ਕੀ ਸਮਝਦੇ ਹੋ, ਕੀ ਇਕਦਾਮਾਤ ਹੋ ਸਕਦੇ ਨੇ ਸਰਹੱਦ ਪਾਰ ਤੇ ਇੱਥੇ ਤੇ ਉਹ ਭਾਰਤ ਵਿੱਚ ਕਿ ਮਜ਼ੀਦ ਇਹਨੂੰ ਤਕਵੀਅਤ ਮਿਲੇ, ਇਹਨੂੰ ਤਰਵੀਜ ਮਿਲੇ, ਇਹ ਮਜ਼ੀਦ ਅੱਗੇ ਜਾਏ ਪੰਜਾਬੀ ਜਿਹੜੀ ਮਾਂ ਬੋਲੀ ਹੈ?
ਦੇਖੋ, ਪਹਿਲੀ ਕਾਨਫਰੰਸ ਦੇ ਵਿੱਚ ਇਹਨਾਂ ਲੋਕਾਂ ਨੇ ਇੱਕ ਅਹਿਦ ਲਿਆ ਕਿ ਅਸੀਂ ਜਿਹੜੀ ਸਾਡੀ ਮਦਰ ਟੰਗ ਹੈ, ਸਾਡੀ ਮਾਂ ਬੋਲੀ ਹੈ, ਅਸੀਂ ਉਹਦੇ ਲਈ ਕੰਮ ਕਰਨਾ ਹੈ। ਕਿਉਂਕਿ ਜਿਵੇਂ ਜਿਵੇਂ ਅੱਗੇ ਸਮਾਂ ਤਰੱਕੀ ਕਰ ਰਿਹਾ ਹੈ, ਵਕਤ ਅੱਗੇ ਵੱਧਦਾ ਜਾਂਦਾ ਹੈ ਤੇ ਸਾਡੇ ਕੋਲੇ ਬਹੁਤ ਟੈਕਨੋਲੋਜੀ ਆ ਰਹੀ ਹੈ, ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ। ਪਰ ਵੱਧਦੀ ਟੈਕਨੋਲੋਜੀ ਦੇ ਵਿੱਚ ਕਿਤੇ ਸਾਡੇ ਜਿਹੜੇ ਅੰਦਰੂਨੀ ਜਜ਼ਬਾਤ ਸਨ, ਅਸੀਂ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਸਾਨੂੰ ਇਹ ਲੱਗਿਆ ਕਿ ਅਸੀਂ ਬਾਹਰੋਂ ਕੁਝ ਹੋਰ ਤਰੀਕੇ ਨਾਲ ਦੇਖਣਾ ਹੈ ਤੇ ਅੰਦਰੋਂ ਅਸੀਂ ਕੁਝ ਹੋਰ ਹਾਂ। ਪਰ ਜਿਹੜੇ ਪਹਿਲੇ ਸਾਡੇ ਬਜ਼ੁਰਗਾਤ ਸਨ, ਸਾਡੇ ਵੱਡੇ ਸਨ, ਉਹ ਜੋ ਅੰਦਰੋਂ ਸੀਗੇ ਉਹੀ ਬਾਹਰੋਂ ਦਿਖਦੇ ਸੀਗੇ। ਪਰ ਸਾਡੇ ਕੋਲੇ ਮਸਲਾ ਤਾਂ ਇਹੋ ਜਿਹੇ ਨੇ ਕਿ ਅਸੀਂ ਬਾਹਰੋਂ ਕੁਛ ਅੱਜ ਹੋਰ ਹਾਂ ਤੇ ਅੰਦਰੋਂ ਕੁਛ ਹੋਰ ਹਾਂ। ਸਾਨੂੰ ਇਹ ਲੱਗਣ ਲੱਗ ਪਿਆ ਕਿ ਸਾਡੀ ਜਿਹੜੀ ਮਾਂ ਦੀ ਬੋਲੀ ਹੈ, ਸਾਡੀ ਮਾਂ ਦੀ ਜ਼ੁਬਾਨ ਹੈ, ਸਾਨੂੰ ਲੱਗਦਾ ਹੈ ਕਿ ਉਹ ਜੱਟ ਲੋਕਾਂ ਦੀ ਭਾਸ਼ਾ ਹੈ, ਸਾਨੂੰ ਲੱਗਦਾ ਹੈ ਕਿ ਉਹ ਦੇਸੀ ਲੋਕਾਂ ਦੀ ਭਾਸ਼ਾ ਹੈ, ਉਹਦੇ ਵਿੱਚ ਅਸੀਂ ਤਰੱਕੀ ਨਹੀਂ ਕਰ ਸਕਦੇ। ਇਹ ਸਾਡੇ ਮਨਾਂ ਦੇ ਵਿੱਚ ਇੱਕ ਬਹੁਤ ਵੱਡਾ ਵਹਿਮ ਹੈ। ਸੋ ਸਾਨੂੰ ਲੱਗਦਾ ਕਿ ਹਰ ਸਮਿਆਂ ਦੇ ਵਿੱਚ ਵੱਡਿਆਂ ਨੇ ਆਪਣੇ ਛੋਟਿਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਇੱਕ ਮੈਸੇਜ ਦਿੱਤਾ ਹੈ, ਆਪਣੀ ਆਉਣ ਵਾਲੀਆਂ ਨਸਲਾਂ ਨੂੰ ਇੱਕ ਮੋਰਲ ਜਿਹੜੀ ਵੈਲਿਊਜ਼ ਨੇ, ਸਾਡੀਆਂ ਨਰੋਈਆਂ ਕਦਰਾਂ ਕੀਮਤਾਂ ਦਿੱਤੀਆਂ। ਇਹ ਫਰਜ਼ ਹੁੰਦਾ ਹੈ, ਹਰ ਪੀੜ੍ਹੀ ਦਾ ਫਰਜ਼ ਹੁੰਦਾ ਕਿ ਆਉਣ ਵਾਲੀ ਪੀੜ੍ਹੀ ਨੂੰ ਕੁਝ ਨਾ ਕੁਝ ਦੇ ਕੇ ਜਾਵੇ। ਸੋ ਮੈਨੂੰ ਲੱਗਦਾ ਅਸੀਂ ਆਪਣਾ ਕਰਜ਼ ਉਤਾਰ ਰਹੇ ਹਾਂ। ਅਸੀਂ ਜਿਹੜਾ ਕੁਝ ਅਸੀਂ ਆਪਣੇ ਵੱਡਿਆਂ ਤੋਂ ਸਿੱਖਿਆ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਦੇ ਕੇ ਜਾਈਏ। ਪਰ ਸਾਡੀ ਜਨਰੇਸ਼ਨ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਅੱਜ ਸਾਡੇ ਕੋਲੇ ਸੋਸ਼ਲ ਮੀਡੀਆ ਵਰਗੀਆਂ ਚੀਜ਼ਾਂ ਨੇ, ਅੱਜ ਸਾਡੇ ਕੋਲੇ ਬਹੁਤ ਕੁਝ ਹੈ, ਅਸੀਂ ਦੁਨੀਆ ਨਾਲ ਜੁੜੇ ਹੋਏ ਹਾਂ। ਅਸੀਂ ਉਹਦੇ ਖਿਲਾਫ ਨਹੀਂ ਹਾਂ। ਅੱਜ ਮੋਬਾਈਲ ਬਹੁਤ ਬੜੀ ਉੱਤਮ ਕਾਢ ਹੈ ਵਿਗਿਆਨ ਦੀ, ਅਸੀਂ ਉਹਦਾ ਵੀ ਸਵਾਗਤ ਕਰਦੇ ਹਾਂ, ਪਰ ਨਵੀਆਂ ਚੀਜ਼ਾਂ ਦਾ ਸਵਾਗਤ ਕਰਦੇ ਕਰਦੇ ਸਾਨੂੰ ਪੁਰਾਣੀਆਂ ਚੀਜ਼ਾਂ ਨਹੀਂ ਭੁੱਲਣੀਆਂ ਚਾਹੀਦੀਆਂ। ਜਿਹੜੀਆਂ ਚੰਗੀਆਂ ਚੀਜ਼ਾਂ, ਜਿਹੜੀਆਂ ਵੈਲਿਊਜ਼ ਨੇ ਸਾਡੀਆਂ, ਸਾਡੇ ਬਜ਼ੁਰਗਾਂ ਦੀ ਜਿਹੜਾ ਅਦਬ ਸਤਿਕਾਰ ਹੈ, ਸਾਨੂੰ ਉਹਦੀ ਅਹਿਮੀਅਤ ਨੂੰ ਜਾਣਨਾ ਚਾਹੀਦਾ ਹੈ। ਕਿਉਂਕਿ ਸਭ ਤੋਂ ਪਹਿਲੀ ਜ਼ੁਬਾਨ, ਜਦੋਂ ਕੋਈ ਵੀ ਇਨਸਾਨ ਇਸ ਧਰਤੀ ਦੇ ਉੱਤੇ ਆਉਂਦਾ ਹੈ, ਇਸ ਧਰਤੀ ਨੂੰ ਦੇਖਦਾ ਹੈ, ਤਾਂ ਉਹ ਜਿਹੜੀ ਸਭ ਤੋਂ ਪਹਿਲੀ ਜ਼ੁਬਾਨ ਹੁੰਦੀ ਹੈ, ਉਹਦੀ ਮਾਂ ਦੀ ਜ਼ੁਬਾਨ ਹੁੰਦੀ ਹੈ, ਜਿਹੜੀ ਉਹਦੀ ਮਾਂ ਨੇ ਉਹਨੂੰ ਦਿੱਤੀ ਹੈ, ਸਿਖਾਈ ਹੈ। ਸੋ ਉਹ ਮੇਰੀ ਮਾਂ ਦੀ ਜ਼ੁਬਾਨ ਮਾਖਿਓਂ ਮਿੱਠੀ ਬੋਲੀ ਹੈ ਸਾਡੀ, ਤੇ ਸਾਡਾ ਫਰਜ਼ ਹੈ ਤੇ ਸਾਡੀ ਮਾਂ ਨੇ ਜਿਹੜੀ ਸਾਨੂੰ ਬੋਲੀ ਦਿੱਤੀ ਹੈ, ਅਸੀਂ ਆਪਣੇ ਬੱਚਿਆਂ ਨੂੰ ਬੋਲੀ ਬਾਰੇ ਜਾਣਕਾਰੀ ਦਈਏ ਕਿ ਇਹ ਬੋਲੀ ਐਵੇਂ ਨਹੀਂ ਇੱਥੋਂ ਤੱਕ ਪਹੁੰਚੀ, ਇਹ ਬੋਲੀ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਹੈ। ਅੱਜ ਜਿੰਨੇ ਵੀ ਮੁਲਕਾਤ ਨੇ ਦੁਨੀਆ ਦੇ, ਉਹਨਾਂ ਮੁਲਕਾਂ ਦੇ ਵਿੱਚ ਸਾਡੀ ਜਿਹੜੀ ਜਨਰੇਸ਼ਨ ਨਵੀਂ ਮਾਈਗ੍ਰੇਟ ਹੋਈ ਹੈ ਤੇ ਮਾਈਗ੍ਰੇਟ ਹੋ ਕੇ ਉਹਨਾਂ ਨੇ ਉੱਥੇ ਆਪਣੇ ਵਿਆਹ ਨਿਕਾਹ ਰਚੇ ਨੇ ਬਾਹਰਲੇ ਕੰਟਰੀਜ਼ ਦੇ ਵਿੱਚ ਜਾ ਕੇ, ਜਿਹੜੀ ਉੱਥੇ ਅਗਲੀ ਨਸਲ ਪੈਦਾ ਹੋਈ ਹੈ ਸਾਡੇ ਘਰਾਂ ਦੇ ਵਿੱਚ, ਸਾਡਾ ਫਰਜ਼ ਉਹਨਾਂ ਨੂੰ ਦੱਸਣ ਦਾ ਹੈ ਕਿ ਸਾਡੀਆਂ ਜੜ੍ਹਾਂ ਕੀ ਨੇ, ਸਾਡੀ ਵੈਲਿਊਜ਼ ਕੀ ਨੇ।
ਇਹ ਕਾਨਫਰੰਸ ਦੇ ਜ਼ਰੀਏ
ਬੜੀ ਜ਼ਬਰਦਸਤ ਤੇ ਬੜੀ ਵਧੀਆ ਤੁਸੀਂ ਗੱਲ ਕੀਤੀ ਹੈ ਤੇ ਮੈਂ ਚਾਹਵਾਂਗੀ ਕਿ ਇੱਥੇ ਅਸੀਂ ਬ੍ਰੇਕ ਤੇ ਜਾਈਏ, ਤੁਸੀਂ ਕਿਤੇ ਮਤ ਜਾਈਏ, ਦੋਨੋਂ ਸਾਡੇ ਪਰੋਣੇ ਸਾਡੇ ਨਾਲ ਹੀ ਮੌਜੂਦ ਨੇ ਤੇ ਮਜ਼ੀਦ ਗੱਲ ਕਰਾਂਗੇ ਬ੍ਰੇਕ ਤੋਂ ਬਾਅਦ।
Welcome back. Break پر جانے سے پہلے بھارت سے آئے ہمارے خصوصی مہمان ملکیت رونی صاحب، گرپریت کور صاحبہ ہمارے ساتھ موجود ہیں، انہی سے اپنے گفتگو کا آغاز کرتے ہیں۔ آپ بتائیے گا گرپریت کور صاحبہ کہ اس وقت آپ کیا سوچتی ہیں کہ ہم نے پنجابی کی تو بات کر لی، لیکن ایک خاص تسی دیکھدے ہو کہ پنجابی فلماں، اوہناں دی بہت مقبولیت ہو گئی اے ہن تہاڈی ایکٹنگ دی وجہ توں، تہاڈے اداکاری دی وجہ توں۔ کدی تسی فنی کردار چ نظر آندے ہو، کدی ایموشنل کردار چ نظر آندے ہو، تے تہانوں نہیں لگدا کہ کجھ ਫਿਲਮਾਂ ایتھوں وی بننیاں چاہیدیاں نیں، پاکستان توں وی آنیاں چاہیدیاں؟
شوٹ ہونا چاہیدا اے۔
بالکل، بالکل۔ اسیں تاں ایہہ کہہ رہے ہاں کہ جلدی جلدی اسیں ایتھے آ کے، ਜੇ ਹੁਣ ਆ ای گئے، اک واری ਸਾਡੀ ਐਂਟਰੀ ہو گئی تے اگلی اسیں ایتھے ਫਿਲਮ ای کرن آئیے۔
زبردست۔
تے ہر ਫਿਲਮ ایتھے، ਪੰਜਾਬੀ ਫਿਲਮ ایتھے لگنی چاہیدی اے ਸਿਨੇਮਿਆਂ ਦੇ ਵਿੱਚ، تاں کہ جیہڑی ساڈے ایتھوں دا عوام اے، اوہ سارے ਫਿਲਮ دیکھ سکن۔ ایتھے آ کے سانوں پتہ لگیا کہ پتہ نہیں ایہہ ایتھے کنیاں کو ਫਿਲਮਾਂ چل رہیاں جیہڑے سانوں اینا پیار دے رہے آ۔ ایہدا مطلب ساڈے چہریاں ਨੂੰ اوہناں نے بہت دیکھیا اس کر کے۔ بالکل، بالکل۔ تے ایہدے نال مینوں اک گل ہور وی لگدی اے کہ ایہدے نال پنجابی ماں بولی دا پسار ہور وی زیادہ ہوؤگا، کیونکہ جدوں بچے دیکھن گے تاں اوہ بہت کجھ سکھن گے۔ ایسے طریقے نال جدوں اسیں ہور کنٹری چ جاندے آں، اوتھوں دے لوک ਸਾਨੂੰ ایہی گل کہندے آ کہ ساڈے ਬੱਚੇ جیہڑے ਪੰਜਾਬੀ ਬੋਲ نہیں ਸਕਦੇ، ਬੋਲਦੇ نہیں، ਜਾਂ اوہناں نوں اوہو جیہے ਸਕੂਲਾਂ 'ਚ ਜਾਣਾ پیندا اے، تے جدوں اوہ ਫਿਲਮ ਦੇਖਦੇ ਆ تاں اوہ ਸਾਨੂੰ فیر سوال کردے آ، اوہ تہاڈے ਡਾਇਲੌਗਾਂ ਦੇ ساتھوں ارتھ پچھدے آ، جیہدے نال ਸਾਡੀ ਮਾਂ ਬੋਲੀ ਦਾ ਪਸਾਰਾ ہور وی زیادہ ہوندا اے۔ تے مینوں ایہہ مان اے کہ اسیں اپنی ਪੰਜਾਬੀ ਮਾਂ ਬੋਲੀ ਦੇ ਵਿੱਚ اینا کو کم کر چکے ہاں جنا کو سانوں ملیا، تے اگے توں وی اسیں ایہہ ਕੰਮ کردے رہیے تاں کہ اسیں اپنی ਮਾਂ ਬੋਲੀ ਨੂੰ ਵਰਲਡ ਲੈਵਲ ਤੇ ਹੋਰ ਵੀ ਪਹੁੰਚਾ ਸਕੀਏ۔ تاں ایہہ تاں ਸਾਡਾ اپنا حصہ لہندا ਪੰਜਾਬ۔ ਲਹਿੰਦੇ ਪੰਜਾਬ ਦੇ ਵਿੱਚ ਅਸੀਂ ਇਹੀ ਮੰਗ ਵੀ ਕਰਦੇ ਹਾਂ ਕਿ ਸਾਡੀ ਮਾਂ ਬੋਲੀ ਦੀਆਂ ਫਿਲਮਾਂ ਲੱਗਣ ਤੇ ਇੱਥੇ ਬਣਨ، تاں ਕਿ ਅਸੀਂ ਆਪਣੇ ਜਿਹੜੇ ਜਜ਼ਬਾਤ ਹੈ, ਜਿਹੜੇ ਆਪਣੀ ਮਾਂ ਬੋਲੀ 'ਚ ਅਸੀਂ ਪ੍ਰਗਟ ਕਰ ਸਕਦੇ ਹਾਂ, ਉਹ ਹੋਰ ਲੈਂਗੁਏਜ ਦੇ ਵਿੱਚ ਕਦੇ ਵੀ ਨਹੀਂ ਕਰ ਸਕਦੇ, ਕਿਉਂਕਿ ਸਾਡੇ ਗੀਤ, ਸਾਡੇ ایتھوں ਤੱਕ ਕਿ ਜਦੋਂ ਸਾਡੀ ਮੌਤ ਦੇ ਵੈਣ ਹੈ, اوہ ਵੀ ਸਾਂਝੇ نیں، ਸਾਡੇ ਬੁੱਲ੍ਹੇ ਸਾਂਝੇ نیں، ਸਾਡੀ ਹੀਰ ਸਾਂਝੀ ਹੈ, ਸਾਡੇ ਬਾਬਾ ਨਾਨਕ ਸਾਂਝਾ ਹੈ، ਤੇ ਫਿਰ ਸਾਡਾ ਇਹ جیہڑا ਸਾਰਾ ਕਲਚਰ ਹੈ, ਸਾਡਾ اک ਕਲਚਰ ਹੈ। ਤਾਂ ਮੈਨੂੰ ਇਹ ਲੱਗਦਾ ਹੈ ਕਿ ایتھے وی ایہہ ਪਸਾਰ ਹੈ ਜਿਹੜਾ ਹੋਣਾ
سینما گھروں کی زینت بن رہی ہیں پنجابی
اور ہیں، اور بہت زیادہ، اسی لیے بہت زیادہ فینز ہیں آپ کے یہاں پہ۔ ਅੱਛਾ ਰੌਣੀ ਸਾਹਿਬ, ਮੈਂ ਤੁਹਾਡੇ ਵੱਲ ਆਵਾਂਗੀ। ਜਿਸ ਤਰ੍ਹਾਂ ਹਲੇ ਅਸੀਂ ਗੱਲ ਕਰ ਰਹੇ ਹਾਂ ਕਿ ਅਗਰ ਚਾਹਣ ਵਾਲੇ ਵੇਖੀਏ ਤੇ ਪੰਜਾਬੀ ਤੇ ਚਾਹਣ ਵਾਲੇ ਹੀ ਹੁੰਦੇ ਨੇ, ਭਾਵੇਂ ਇਸ ਸਰਹੱਦ ਦੇ ਇਸ ਪਾਰ ਹੋਣ ਤੇ ਭਾਵੇਂ ਉਸ ਪਾਰ ਹੋਣ। ਤੇ ਤੁਹਾਨੂੰ ਲੱਗਦਾ ਹੈ ਜਿਸ ਤਰੀਕੇ ਨਾਲ ਹੁਣ ਕੰਮ ਹੋਣਾ ਸ਼ੁਰੂ ਹੋਇਆ ਹੈ ਤੇ ਸਰਹੱਦਾਂ ਤੇ ਜਿਹੜੀਆਂ ਸਖਤੀਆਂ ਨੇ, ਜਿਹੜੀਆਂ ਦੂਰੀਆਂ ਨੇ, ਅਗਲੇ ਆਉਣ ਵਾਲੇ ਵਕਤਾਂ 'ਚ ਉਹ ਘੱਟ ਹੋ ਜਾਣਗੀਆਂ?
ہاں جی، بالکل۔ ایہہ ਜਿਵੇਂ ਆਪਾਂ ਕਹਿੰਦੇ ਕਿ ਮੌਸਮ بدل رہیا تے ایہہ وی ਮੌਸਮ ਬਦਲ ਰਿਹਾ ਜੀ۔ ਹੌਲੀ ਹੌਲੀ ਨਵੀਂ ਜਨਰੇਸ਼ਨ ਜਿਹੜੀ ਆ ਰਹੀ ਹੈ, ਪੜ੍ਹ ਲਿਖ ਕੇ ਲੋਕ ਅੱਗੇ ਆ ਰਹੇ ਨੇ, ਉਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਅਮਨ ਅਮਾਨ ਇੱਕ ਬਹੁਤ ਵੱਡਾ ਜ਼ਿੰਦਗੀ ਦਾ ਅਹਿਮ ਹਿੱਸਾ ਹੋਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਇੱਕੋ ਜ਼ਿੰਦਗੀ ਮਿਲਦੀ ਹੈ, ਉਹ ਮਾਣਨ ਲਈ, ਹੰਢਾਉਣ ਲਈ ਤੇ ਤਰੱਕੀ ਕਰਨ ਲਈ, ਸਾਰਾ ਕੁਝ ਕਰਨ ਲਈ, ਦੇਖਣ ਲਈ, ਘੁੰਮਣ ਫਿਰਨ ਲਈ। ਤੇ ਅਸੀਂ ਉਹ ਜ਼ਿੰਦਗੀ ਇਹੋ ਜਿਹੇ ਮਸਲਾਤ ਵਿੱਚ ਸਾਨੂੰ ਜ਼ਾਇਆ ਨਹੀਂ ਕਰਨੀ ਚਾਹੀਦੀ। ਦੂਜੀ ਗੱਲ ਇਹ ਹੈ ਕਿ ਜਿਹੜਾ ਨਾ ਆਪਣੀ ਤਾਂ ਚਲੋ ਜ਼ੁਬਾਨ ਵੀ ਸਾਂਝੀ, ਆਪਣਾ ਤਾਂ ਕਲਚਰ ਵੀ ਸਾਰਾ ਕੁਝ ਸਾਂਝਾ ਹੈ, ਸਾਡੇ ਤਾਂ ਬਜ਼ੁਰਗ ਸਾਂਝੇ ਸੀਗੇ।
پر جیہڑی کلا ہے نا، کلا دی کوئی زبان نہیں ہے۔ مینوں لگدا کہ بہت سارا جیسچر تہاڈی باڈی دا ایہو جیہا ہوندا ہے کہ کئی وار ਅਸੀਂ ਦੂਜੀ ਭਾਸ਼ਾ ਦੀ ਫਿਲਮ ਦੇਖਦੇ ਹਾਂ، ਦੂਜੀ ਬੋਲੀ ਜ਼ੁਬਾਨ ਦੀ ਫਿਲਮ ਦੇਖਦੇ ਹਾਂ، ਜਿਹਦੇ ਵਿੱਚ ਸਾਨੂੰ ਸਮਝ ਨਹੀਂ ਆਉਂਦੀ ਹੁੰਦੀ، ਪਰ ਅਸੀਂ ਜੈਸਚਰ ਤੋਂ ਅੰਦਾਜ਼ਾ ਲਾਉਂਦੇ ਹਾਂ ਕਿ ਇਹ ਅੱਛਾ, ਇਹ ਬੰਦਾ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ। ਹੁਣ ਚਾਰਲੀ ਚੈਂਪਲਨ ਵਰਲਡ ਦਾ ਇੱਕ ਫੇਮਸ ਕਮੇਡੀਅਨ ਹੈ। ਹਾਲਾਂਕਿ ਉਹਦੀ ਆਪਣੀ ਜਿਹੜੀ ਲਾਈਫ ਸੀਗੀ، ਪਰਸਨਲ ਲਾਈਫ ਸੀਗੀ، ਉਹਦੇ ਵਿੱਚ ਬਹੁਤ ਉਹਨੇ ਦੁੱਖ ਦੇਖੇ، ਬਹੁਤ ਸਾਰੀਆਂ ਮੁਸੀਬਤ ਦੇ ਨਾਲ ਉਹਦਾ ਸਾਹਮਣਾ ਹੋਇਆ، ਪਰ ਉਹਨੇ ਕੰਮ ਹੀ ਇੱਕ ਕਿਹਾ ਕਿ ਮੁਸੀਬਤਾਂ ਤਾਂ ਆਉਣਗੀਆਂ ਹੀ، ਮੈਂ ਮੁਸੀਬਤਾਂ ਨੂੰ ਇਸ ਤਰੀਕੇ ਦੇ ਨਾਲ ਹੈਂਡਲ ਕਰਾਂਗਾ ਕਿ ਮੈਂ ਜਿਨ੍ਹਾਂ ਲੋਕਾਂ ਨੂੰ ਲੱਗਦਾ ਕਿ ਮੁਸੀਬਤ ਬਹੁਤ ਵੱਡਾ ਪਹਾੜ ਹੁੰਦੀ ਹੈ، ਮੈਂ ਛੋਟਾ ਕਰਾਂਗਾ ਤੇ ਮੈਂ ਉਹਨਾਂ ਲੋਕਾਂ ਨੂੰ ਹਸਾਵਾਂਗਾ، ਉਹਨਾਂ ਦੇ ਚਿਹਰੇ ਤੇ ਜੇਹੜੀ ਮੁਸਕਰਾਹਟ ਉਹ ਲੈ ਕੇ ਆਵਾਂਗਾ।
ਬਹੁਤ ਹੱਦ ਤੱਕ ਕਾਮਯਾਬ ਵੀ ਰਹੇ ਨੇ ਆਪਣੀ ਮੈਂ ਤੇ ਕੌਰ ਸਾਹਿਬਾ, ਤੁਸੀਂ ਦੱਸੋ ਕਿ ਸਮੋਗ ਦੀ ਸੂਰਤ-ਹਾਲ ਇਹੀ ਹੈ?
ਬਹੁਤ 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 ਕਾਮਯਾਬ ਰਹੇ।
ਹਾਂ, ਜਦੋਂ ਅਸੀਂ ਫੋਨ ਤੇ ਗੱਲ ਕੀਤੀ ਕਿ ਇੱਥੇ ਮੌਸਮ ਕਿਹੋ ਜਿਹਾ ਹੈ, ਹੁਣ ਤਾਂ ਚਲੋ ਨੈੱਟ ਦੱਸ ਹੀ ਦਿੰਦਾ ਹੈ, ਪਰ ਫੇਰ ਵੀ ਇਹ ਲੱਗਦਾ ਹੁੰਦਾ ਕਿ ਅਸੀਂ ਗੱਲ ਕਰੀਏ। ਉਹ ਕਹਿੰਦੇ ਵੀ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਤੇ ਜਦੋਂ ਅਸੀਂ ਬਾਰਡਰ ਕ੍ਰਾਸ ਕੀਤਾ ਤੇ ਇੱਕ ਦਿਨ ਪਹਿਲਾਂ ਗੁਰਪੁਰਬ ਲੰਘ ਕੇ ਗਿਆ ਸੀ, ਤੇ ਮੈਨੂੰ ਇਹ ਲੱਗਿਆ ਕਿ ਬਾਬੇ ਨਾਨਕ ਦੀ ਵੀ ਕਿਰਪਾ ਹੋ ਗਈ ਕਿ ਮਿੱਟੀ ਦੁੱਧ ਸਗ ਚਾਨਣ।
ਤੁਸੀਂ ਆਏ ਹੋ ਤੇ ਸਮੋਗ ਸਾਰੀ ਛੱਟ ਗਈ ਹੈ ਤੇ ਹੁਣ ਅਸੀਂ ਕੋਈ ਮਹੀਨੇ ਬਾਅਦ ਲਾਹੌਰੀਆਂ ਨੇ ਨਾ ਇੱਧਰ ਸੂਰਜ ਦੀਆਂ ਕਿਰਨਾਂ ਵੇਖੀਆਂ ਨੇ। ਤੇ ਚਾਹਣ ਵਾਲਿਆਂ ਨੂੰ ਕੁਝ ਟਾਈਮ ਸਾਡੇ ਕੋਲ ਬੜਾ ਘੱਟ ਹੈ, ਕੋਈ ਪੈਗਾਮ ਤੁਸੀਂ ਦੋਵੇਂ ਦੇਣਾ ਚਾਹੋ?
ਲਾਹੌਰ ਵਾਲਿਆਂ ਨੂੰ ਬੇਨਤੀ ਹੈ, ਜਦੋਂ ਧੁੰਦ ਇੱਥੇ ਹੋਇਆ ਕਰੇ، ਫੋਗ ਹੋਇਆ ਕਰੇ، ਸਾਨੂੰ ਬੁਲਾ ਲਿਆ
ਕਰੋ।
<laughs> ਵਧੀਆ।
ਚੱਲ ਇਹ ਸਾਂਝਾਂ ਬਣੀਆਂ ਰਹਿਣ، ਪਿਆਰ ਮੁਹੱਬਤ ਬਣਿਆ ਰਵੇ। ਤੇ ਮੈਂ ਜਿਹੜੇ ਸਾਡੇ ਹਜੇ ਚੜ੍ਹਦੇ ਪੰਜਾਬ 'ਚ ਲੋਕ ਬੈਠੇ ਆ, ਤਰਸ ਰਹੇ ਨੇ, ਤਾਂ ਅਸੀਂ ਇੱਥੋਂ ਵਾਲਾ ਪਿਆਰ ਭਰ ਭਰ ਕੇ ਲੈ ਕੇ ਉਹਨਾਂ ਲਈ ਜਾ ਰਹੇ ਹਾਂ। ਤੇ ਜੇ ਕੋਈ ਮਨਾਂ ਦੇ ਵਿੱਚ ਕੁਝ ਲੱਗ ਵੀ ਰਿਹਾ ਉਹਨਾਂ ਨੂੰ, ਤਾਂ ਮੈਨੂੰ ਇਹ ਲੱਗਦਾ ਕਿ ਉੱਥੇ ਜਾ ਕੇ ਵੀ ਅਸੀਂ ਉਹਨਾਂ ਨਾਲ ਇਹੀ ਗੱਲਬਾਤ ਕਰਦੇ ਰਹਾਂਗੇ। ਸਲੂਟ ਹੈ ਤੁਹਾਡੀ ਮਹਿਮਾਨ ਨਵਾਜ਼ੀ ਨੂੰ।
ਪਰ ਇੱਕ ਤੁਹਾਡਾ ਬਹੁਤ ਸ਼ੁਕਰੀਆ ਇਸ ਗੱਲੋਂ ਕਿ ਤੁਸੀਂ ਬਹੁਤ ਸਾਰੀ ਵਿਰਾਸਤ ਹਲੇ ਸਾਂਭ ਕੇ ਰੱਖੀ ਹੈ। ਤੁਹਾਡੇ ਕੋਲੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਜਨਰੇਸ਼ਨ ਦੇ ਅੱਗੇ ਕੰਮ ਆਉਣਗੀਆਂ।
ਜੀ, ਜੀ।
ਤੁਸੀਂ ਉਹ ਬਹੁਤ ਸਾਂਭ ਕੇ ਰੱਖੇ ਨੇ। ਤੁਸੀਂ ਖਾਸ ਕਰਕੇ ਜਿਹੜੀ ਉਹ ਲਿਆਕਤ ਸਾਂਭ ਕੇ ਰੱਖੀ ਹੈ।
ਕੌਰ ਸਾਹਿਬਾ, ਤੁਹਾਨੂੰ ਦੋਵਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਵਿਰਾਸਤ ਨਾ ਸਿਰਫ ਤੁਹਾਡੇ ਬਲਕਿ ਸਾਡੇ ਦਿਲ ਦੇ
ਸਾਂਝੀ ਹੈ ਬਈ।
ਓਕੇ ਜੀ, ਇਹ ਵੀਡੀਓ ਵੇਖੀ ਤੁਸਾਂ, ਇੱਥੇ ਜੀ ਚੜ੍ਹਦੇ ਪੰਜਾਬ ਦੇ ਐਕਟਰਸ ਜਿਹੜੇ ਨੇ ਉਹ ਪਾਕਿਸਤਾਨ ਦੇ ਬਹੁਤ ਵੱਡੇ ਚੈਨਲ ਤੇ ਮੌਜੂਦ ਸਨ ਤੇ ਉਹਨਾਂ ਨੇ ਬਹੁਤ ਬਹੁਤ ਵਧੀਆ ਗੱਲਾਂ ਕੀਤੀਆਂ। ਉਹਨਾਂ ਨੇ ਲਾਈਕ ਆਪਣੇ ਜਜ਼ਬਾਤ ਦਾ ਇਜ਼ਹਾਰ ਕੀਤਾ ਕਿ ਕੀ ਇਮੋਸ਼ਨਜ਼ ਨੇ ਉਹਨਾਂ ਦੇ ਪਾਕਿਸਤਾਨ ਜਾ ਕੇ। ਤੇ ਪਾਕਿਸਤਾਨ ਵਿੱਚ ਜਦੋਂ ਵੀ ਆਉਂਦੇ ਨੇ, ਜੋ ਵੀ ਆਉਂਦਾ ਹੈ, ਬਹੁਤ ਜ਼ਿਆਦਾ ਇਮੋਸ਼ਨਲ ਹੁੰਦਾ ਹੈ। ਕੀ ਵਜ੍ਹਾ ਹੈ? ਇੰਨਾ ਪਿਆਰ ਲੱਭਦਾ ਹੈ, ਇੰਨੀ ਇੱਜ਼ਤ ਲੱਭਦੀ ਹੈ। ਤੇ ਜ਼ਾਹਿਰੀ ਜਿਹੀ ਗੱਲ ਹੈ, ਪਿਆਰ ਚਾਹੇ ਇੰਡੀਆ ਦਾ ਪੰਜਾਬ ਹੋਏ, ਚਾਹੇ ਪਾਕਿਸਤਾਨ ਦਾ ਹੋਏ, ਉਹ ਤੇ ਹੈ ਮੌਜੂਦ ਹੈ ਤੇ ਉਹ ਕਦੇ ਖਤਮ ਨਹੀਂ ਹੋ ਸਕਦਾ। I think ਇਹੀ ਰੀਜ਼ਨ ਹੈ ਕਿ ਲੋਕੀ ਆਪਸ 'ਚ ਇੰਨੇ ਕਨੈਕਟ ਹੁੰਦੇ ਨੇ, ਆਪਸ ਵਿੱਚ ਇੰਨੇ ਇਮੋਸ਼ਨਲ ਹੋ ਜਾਂਦੇ ਨੇ। ਜਿੰਜ ਇਹਨਾਂ ਨੇ ਸ਼ੇਅਰ ਕੀਤਾ ਕਿ ਪਾਕਿਸਤਾਨ ਆਉਣ ਦੀ ਇਹਨਾਂ ਨੂੰ ਕਿੰਨੀ ਖੁਸ਼ੀ ਸੀ ਕਿ ਪੂਰੀ ਰਾਤ ਨਹੀਂ ਸੁੱਤੇ, ਠੀਕ ਹੈ। ਤੇ ਬਹੁਤ ਬਹੁਤ ਇੰਟਰਸਟਿੰਗ ਲੱਗਿਆ ਵੇਖ ਕੇ, ਬਹੁਤ ਵਧੀਆ ਲੱਗਿਆ।
ਪਾਕਿਸਤਾਨ ਦੇ وچ، ਲਹਿੰਦੇ ਪੰਜਾਬ ਦੇ ਵਿੱਚ ਜੋ ਵੀ ਆਣਾ ਚਾਹੁੰਦਾ ਹੈ ਇੰਡੀਆ ਤੋਂ, ਉਹਨੂੰ ਮੋਸਟ welcome, ਤੁਸੀਂ ਆਓ। ਜੋ ਵੀ ਕਹਿਣਾ ਚਾਹੁੰਦੇ ਹੋ ਤੁਸੀਂ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅੱਜ ਵੀਡੀਓ ਇੱਥੇ ਹੀ ਖਤਮ ਕਰਾਂਗੇ, ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।